ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹੋਵਾਂਗੇ ਕਿ ਬੀਤੇ ਕੁਝ ਦਿਨ ਪਹਿਲਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਦੌਰਾਨ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਦੇ ਬਾਰੇ, ਉਹਨਾਂ ਦੇ ਸੰਘਰਸ਼ ਬਾਰੇ ਅਤੇ ਉਹਨਾਂ ਦੇ ਸਮਾਜ ਬਾਰੇ ਲੋਕਾਂ ਦੇ ਵਿੱਚ ਗੱਲ ਰੱਖਣੀ ਚਾਹੀ, ਲੇਕਿਨ ਉਹਨਾਂ ਦੇ ਬਿਆਨਾਂ ਨੂੰ ਬਾਕੀ ਪਾਰਟੀਆਂ ਨੇ ਤੋੜ ਮਰੋੜ ਕੇ ਕੁਝ ਹੋਰ ਹੀ ਸਾਬਿਤ ਕਰਨ ਦੀ ਕੋਸ਼ਿਸ਼ ਕੀਤੀ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਐਸਸੀ ਸਮਾਜ ਨੂੰ ਵੱਧ ਚੜ੍ਹ ਕੇ ਆਪਣਾ ਯੋਗਦਾਨ ਦੇਣ ਵਾਸਤੇ ਸਪੋਰਟ ਕੀਤੀ ਹੈ, ਚਾਹੇ ਰਿਜ਼ਰਵੇਸ਼ਨ ਨੂੰ ਲੈ ਕੇ ਹੈ, ਚਾਹੇ ਮਹਿਲਾ ਦੀ ਰਿਜ਼ਰਵੇਸ਼ਨਸ ਨੂੰ ਲੈ ਕੇ ਹੈ। ਔਰ ਅੱਜ ਵੀ ਕਨਸਟੀਟਿਊਸ਼ਨਲ ਪੋਸਟ ਦੇ ਵਿੱਚ ਬੈਠੇ ਕਈ ਸਾਰੇ ਐਸੇ ਵਰਗ ਨੇ ਜਿੱਥੇ ਖਾਸ ਤੌਰ ਤੇ ਐਸਸੀ ਵਰਗ ਨੂੰ ਕਾਂਗਰਸ ਪਾਰਟੀ ਨੇ ਹਮੇਸ਼ਾ ਪਹਿਲ ਦੇ ਆਧਾਰ ਤੇ ਮੌਕਾ ਦਿੱਤਾ। ਔਰ ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਪਹਿਲੇ ਸੀਐਮ ਚੰਨੀ ਸਾਹਿਬ ਬਣਾਏ ਗਏ, ਜਿਹੜੇ ਕਿ ਐਸਸੀ ਸਮਾਜ ਤੋਂ ਤਾਲੁਕਾਤ ਰੱਖਦੇ ਨੇ, ਇਹ ਸਾਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਔਰ ਖਾਸ ਤੌਰ ਤੇ ਇਸ ਉੱਪਰ ਜੋ ਵੀ ਬੂਟਾ ਸਿੰਘ ਜੀ ਦੇ ਬਾਰੇ ਜੋ ਟਿੱਪਣੀ ਕੀਤੀ ਗਈ, ਉਸ ਉੱਪਰ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਖਾਸ ਤੌਰ ਤੇ ਇਸ ਉੱਪਰ ਮਾਫੀ ਵੀ ਮੰਗੀ ਹੈ ਕਿ ਅਗਰ ਕਿਸੇ ਦੇ ਮਨ ਤੇ ਉੱਤੇ ਕੋਈ ਠੇਸ ਪਹੁੰਚੀ ਹੈ ਤੇ ਮੈਂ ਉਸ ਚੀਜ਼ ਦੀ ਮਾਫੀ ਮੰਗਦਾ। ਮਾਫੀ ਮੰਗਣ ਤੋਂ ਬਾਅਦ ਵੀ ਪਰਚਾ ਦਰਜ ਹੋ ਜਾਣਾ, ਇਹ ਮੈਨੂੰ ਲੱਗਦਾ ਹੈ ਕਿ ਸਮਾਜ ਦੇ ਵਿੱਚ ਕੋਈ ਚੰਗਾ ਮੈਸੇਜ ਨਹੀਂ ਜਾ ਰਿਹਾ, ਕਿਉਂਕਿ ਰਾਜਾ ਵੜਿੰਗ ਜੀ ਦੀ ਮਨਸ਼ਾ ਬੂਟਾ ਸਿੰਘ ਜੀ ਦੀ ਇਮੇਜ ਨੂੰ ਕਿਸੇ ਤਰ੍ਹਾਂ ਦੀ ਕੋਈ ਖਰਾਬ ਕਰਨ ਦੀ ਨਹੀਂ ਸੀਗੀ। ਉਹਨਾਂ ਦੇ ਸੰਘਰਸ਼ ਜਿਸ ਤਰ੍ਹਾਂ ਲੜਿਆ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਕਈ ਸਾਰੇ ਬੁੱਧੀਜੀਵਾਂ ਦੇ ਸੰਘਰਸ਼ ਬਾਰੇ ਅਸੀਂ ਲੋਕਾਂ ਦੇ ਵਿੱਚ ਜੱਗ ਜ਼ਾਹਿਰ ਕਰਦੇ ਹਾਂ, ਉਸੇ ਤਰ੍ਹਾਂ ਦੇ ਨਾਲ ਐਸਸੀ ਸਮਾਜ ਦੇ ਨੂੰ ਲੈ ਕੇ ਉਹਨਾਂ ਨੇ ਬੂਟਾ ਸਿੰਘ ਦੇ ਬਾਰੇ ਦੱਸਣਾ ਚਾਹਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਪੱਠੇ ਕੁਤਰਦੇ ਰਹੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਸੰਘਰਸ਼ ਕੀਤਾ। ਅਸੀਂ ਹੋਰ ਵੀ ਕਈ ਸਾਰੀ ਐਗਜ਼ਾਮਪਲਸ ਲਈਆਂ। ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਦੇ ਬਾਰੇ ਦੱਸਿਆ, ਗਿਆਨੀ ਜੈਲ ਸਿੰਘ ਜੀ ਦੇ ਬਾਰੇ ਦੱਸਿਆ ਕਿ ਉਹ ਸਾਈਕਲ ਚਲਾ ਕੇ ਆਪਣਾ ਸੰਘਰਸ਼ ਕੀਤਾ। ਤੇ ਇਹ ਦੱਸਣਾ ਲੋਕਾਂ ਦੇ ਵਿੱਚ ਕੋਈ ਮਾੜੀ ਗੱਲ ਨਹੀਂ। ਔਰ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਸ ਸਾਰੀਆਂ ਚੀਜ਼ਾਂ ਨੂੰ ਤੋੜ ਮਰੋੜ ਕੇ ਜੋ ਪੇਸ਼ ਕੀਤਾ ਗਿਆ ਹੈ, ਇਸ ਉੱਪਰ ਜ਼ਰੂਰ ਐਸਸੀ ਕਮਿਸ਼ਨ ਨੂੰ ਦੁਬਾਰਾ ਤੋਂ ਵਿਚਾਰ ਕਰਕੇ ਇਸ ਪਰਚੇ ਉੱਪਰ ਦੁਬਾਰਾ ਗੌਰ ਕਰਨਾ ਚਾਹੀਦਾ ਹੈ, ਤਾਂ ਕਿ ਜਿਸ ਵਿਅਕਤੀ ਨੇ ਆਲਰੇਡੀ ਇਸ ਉੱਪਰ ਮਾਫੀ ਮੰਗ ਕੇ ਸਮਾਜ ਦੇ ਵਿੱਚ ਆਪਣਾ ਕਬੂਲ ਕੀਤਾ ਹੋਵੇ, ਇਹ ਸਮਝ ਆਣਾ ਚਾਹੀਦਾ ਕਿ ਸਾਡੀ ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਐਸਸੀ ਸਮਾਜ ਦੇ ਵਿੱਚ ਹਮੇਸ਼ਾ ਯੋਗਦਾਨ ਦੇ ਕੇ ਔਰ ਉਸ ਵਿੱਚ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮੌਕਾ ਦੇਣ ਦੀ ਗੱਲ ਕੀਤੀ ਹੈ। ਇਹੀ ਸਾਡਾ ਸੰਦੇਸ਼ ਸੀ। ਬਹੁਤ ਬਹੁਤ ਧੰਨਵਾਦ।